ਜਿਹੜੀ ਪਿਛਲੇ ਇੱਕ ਸਾਲ ਤੋਂ ਜਾਂ ਉਸ ਤੋਂ ਵੀ ਥੋੜਾ ਪਿੱਛੇ ਸਟੇਟ ਨੇ ਆਪਣੀ ਇੱਕ ਐਨਕਾਊਂਟਰ ਪਾਲਿਸੀ ਘੜੀ ਹੈ, ਜਿਸ ਦੇ ਵਿੱਚ ਨੌਜਵਾਨਾਂ ਨੂੰ ਡਿਸੇਬਲਡ ਕੀਤਾ ਜਾ ਰਿਹਾ, ਨਕਾਰਾ ਕੀਤਾ ਜਾ ਰਿਹਾ ਔਰ ਇਹ ਸਾਰੀ ਫੇਕ ਐਨਕਾਊਂਟਰਸ ਨੇ। ਦੂਸਰਾ ਇਸ਼ੂ ਸਾਡੇ ਸਾਹਮਣੇ ਹੈ, ਜਿਹੜੀ ਪ੍ਰਵਾਸ ਅਨਕੰਟਰੋਲਡ ਤੇ ਅਨਚੈਕਡ ਪ੍ਰਵਾਸ ਹੈ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਨੂੰ ਤੇ ਪੋਲੀਟੀਕਲ ਤੇ ਸੋਸ਼ਲ ਫੈਬਰਿਕ ਨੂੰ ਡਿਸਟਰੋਏ ਕਰ ਰਹੀ ਹੈ। ਔਰ ਤੀਸਰਾ ਜਿਹੜਾ ਇਸ਼ੂ ਸਾਡੇ ਸਾਹਮਣੇ ਹੈ, ਜਿਹੜੀ ਚੁਣੌਤੀ ਸਾਡੇ ਸਾਹਮਣੇ ਹੈ, ਜਿਹੜਾ ਮੈਨ ਮੇਡ ਫਲੱਡਸ, ਜਿਹੜੇ ਹੜ੍ਹ ਆਏ ਨੇ ਔਰ ਜਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੈ। ਔਰ ਚੌਥਾ ਇਸ਼ੂ ਜਿਹੜਾ ਸਾਡੇ ਸਾਹਮਣੇ ਹੈ, ਉਹ ਹੈ ਕੇਂਦਰ ਸਰਕਾਰ ਨੇ ਸਿੱਖ ਜਥੇ ਨੂੰ ਨਨਕਾਣਾ ਸਾਹਿਬ ਜਾਣ ਤੋਂ ਜਿਹੜਾ ਰੋਕਿਆ। ਇਹ ਚਾਰੇ ਇਸ਼ੂ ਸਾਡੇ ਸਾਹਮਣੇ ਪ੍ਰਮੁੱਖ ਹਨ, ਚੁਣੌਤੀਆਂ ਹਨ ਔਰ ਇਹਨਾਂ ਚਾਰਾਂ ਇਸ਼ੂਜ਼ ਤੇ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ।